ਇੱਕ ਲੱਖ ਰੁਪਈਆ ਸਬਸਿਡੀ ਆਈ ਆ ਜੀ ਮੈਸੀ ਟਰੈਕਟਰ ਦੇ ਉੱਤੇ, ਇੱਕ ਲੱਖ ਰੁਪਈਆ। ਜਿਹੜੀ ਇਹ ਵੀਡੀਓ ਬਣ ਰਹੀ ਆ ਜੀ ਸਤਾਰਾਂ ਜੁਲਾਈ ਨੂੰ ਬਣ ਰਹੀ ਆ ਜੀ ਇਹ ਦੋ ਹਜ਼ਾਰ ਪੱਚੀ। ਇਹ ਸਬਸਿਡੀ ਵੀਰੇ ਕਿਵੇਂ ਮਿਲੂਗੀ ਤੇ ਕਿਹੜੇ ਟਰੈਕਟਰ ਤੇ ਆਈ ਹੋਈ ਆ ਮੈਸੀ ਦੇ, ਤੇ ਸਾਰੀ ਗੱਲਬਾਤ ਵੀਰੇ ਆਪਾਂ ਅੱਜ ਸੇਲਸਮੈਨ ਗੁਰਜੀਤ ਵੀਰੇ ਨਾਲ ਸਾਰੀ ਗੱਲਬਾਤ ਆਪਾਂ ਕਰਾਂਗੇ ਜੀ। ਇੱਕ ਲੱਖ ਰੁਪਈਆ ਸਬਸਿਡੀ ਆਈ ਆ ਜੀ ਮੈਸੀ ਟਰੈਕਟਰ ਦੇ ਉੱਤੇ, ਮੈਸੀ ਮੈਸੀ ਟਰੈਕਟਰ ਦੇ ਉੱਤੇ ਕਿਵੇਂ ਮਿਲੂਗੀ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਜੀ।
ਕੋਈ ਨਹੀਂ, ਰਹਿਣ ਦੇ ਬੰਦ ਕਰ।
ਸੀਮਤ ਸਮੇਂ ਦੇ ਲਈ ਹੀ ਆ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ ਵੀਰ, ਵਧੀਆ।
ਜਿਹੜੀ ਵੀਰੇ ਸਬਸਿਡੀ ਕੱਢੀ ਆ, ਪਹਿਲਾਂ ਤਾਂ ਖੁਸ਼ਖਬਰੀ ਵਾਲੀ ਗੱਲ ਆ ਇਹ, ਕਿਉਂਕਿ ਕਿਸਾਨ ਵੀਰ ਬਹੁਤ ਟਾਈਮ ਤੋਂ ਹੀ ਇਹ ਭਾਲਦੇ ਸੀਗੇ ਵੀ ਕੋਈ ਨਾ ਕੋਈ ਟਰੈਕਟਰ ਦੇ ਉੱਤੇ ਸਕੀਮ ਆਵੇ ਵੀ ਆਪਾਂ ਟਰੈਕਟਰ ਲਈਏ।
ਹਾਂਜੀ ਹਾਂਜੀ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜੀ ਹੁਣ ਸਕੀਮ ਕੱਢੀ ਆ ਵੀਰੇ, ਇਹਦੇ ਬਾਰੇ ਪੂਰੀ ਜਾਣਕਾਰੀ ਦਿਓ ਪ੍ਰੋਪਰ, ਕੀ ਸਿਸਟਮ ਹੈ ਜੀ ਇਹਦਾ ਸਬਸਿਡੀ ਦਾ ਜਿਹੜੀ ਆਪਣੀ ਆਈ ਹੈ ਟਰੈਕਟਰ ਦੇ ਉੱਤੇ?
ਹਾਂਜੀ ਹਾਂਜੀ ਵੀਰੇ, ਇਹ ਤਾਂ ਚਲੋ ਪਹਿਲੀ ਗੱਲ ਜਿਹੜੀ ਆਪਾਂ ਅੱਜ ਦੀ ਮੈਂ ਤਰੀਕ ਨੋਟ ਕਰਾ ਦੇਣਾ ਜਿਹੜੇ ਦਿਨ ਆਪਾਂ ਮਤਲਬ ਇਹ ਸ਼ੁਰੂ ਕਰਨ ਲੱਗੇ ਆ ਸਬਸਿਡੀ ਦਾ।
ਹਾਂਜੀ,
ਇਹ ਹੋਊਗੀ ਮਤਲਬ ਕਿ ਕੁਛ ਸੀਮਤ ਸਮੇਂ ਲਈ ਹੋਊਗੀ, ਹਜੇ ਮਤਲਬ ਕਿ ਕਨਫਰਮ ਨਹੀਂ ਗਾ ਵੀ ਕਿੰਨੇ ਪੰਦਰਾਂ ਦਿਨ ਚੱਲੂ, ਮਹੀਨਾ ਚੱਲੂ, ਦੋ ਮਹੀਨੇ ਚੱਲੂ, ਕੁਛ ਨਹੀਂ, ਜਾਣੀ ਕਿ ਹੁਣ ਕੁਛ ਸੀਮਤ ਸਮੇਂ ਲਈ ਆ।
ਟਾਈਮ ਦੇ ਲਈ ਆ, ਹਾਂ ਕੁਝ ਸਮੇਂ ਲਈ ਹੀ ਆ, ਸੀਮਿਤ ਸਮੇਂ ਲਈ ਹੀ ਆ
ਹਾਂ, ਜਾਂ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਕੰਪਨੀ ਇਹਦੇ ਤੇ ਸਬਸਿਡੀ ਦੇ ਕੇ ਇੱਕ ਵਾਰੀ ਇਹ ਦੇਖ ਰਹੀ ਆ, ਮਤਲਬ ਕਿ ਜਿਵੇਂ ਆਪਣੇ ਵੈਸੇ ਵੈਸੇ ਤਾਂ ਕਿਸਾਨ ਚਲੋ ਆਪਣੇ ਜੋ ਵੀ ਇਹਦਾ ਪ੍ਰਾਈਜ਼ ਆਪਾਂ ਕਰਦੇ ਸੀ ਪਹਿਲਾਂ, ਉਹਦੇ ਵਿੱਚ ਵੀ ਮਤਲਬ ਕਿ ਠੀਕ ਆ, ਵਧੀਆ ਸੇਲ ਆਉਂਦੀ ਸੀ, ਹੈ ਨਾ।
ਵੀ ਲੋਕਾਂ ਦਾ ਰਿਸਪੌਂਸ ਕੀ ਆ। ਹਾਂਜੀ
ਉਹਨਾਂ ਨੇ ਮਤਲਬ ਕਿ ਇਹ ਸੋਚਿਆ ਵਾ ਵੀ ਜੇ ਆਪਾਂ ਥੋੜ੍ਹੇ ਟਾਈਮ ਟਾਈਮ ਦੇ ਲਈ ਇਹਦੇ 'ਤੇ ਕੋਈ ਨਾ ਕੋਈ ਕੰਪਨੀ ਕਹਿੰਦੀ ਸਬਸਿਡੀ ਦੇਈਏ ਵੀ ਆਪਣਾ ਟਰੈਕਟਰ ਦਾ ਮਤਲਬ ਮਾਰਕੀਟ ਦੇ ਵਿੱਚ ਕਿੰਨਾ ਕੁ ਮਤਲਬ ਕਿ ਲੋਕ ਪਸੰਦ ਕਰਦੇ, ਕਿੰਨਾ ਕੁ ਜਾ ਸਕਦਾ ਵਾ, ਠੀਕ ਆ ਨਾ।
ਹਾਂਜੀ ਹਾਂਜੀ।
ਅਤੇ ਉਹਦੇ ਲਈ ਮਤਲਬ ਕਿ ਅੱਜ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਲੈ ਕੇ ਹਜੇ ਮੈਂ ਕੋਈ ਟਾਈਮ ਅੱਗੇ ਕੁਛ ਦੱਸ ਨਹੀਂ ਸਕਦਾ ਵੀ ਕਿੰਨੇ ਟਾਈਮ ਤੱਕ ਇਹ ਰਹੂਗੀ। ਇਹਨੇ ਟਰੈਕਟਰ 'ਤੇ ਜਿਹੜਾ ਆਪਾਂ ਆਹ ਟਰੈਕਟਰ ਆ, ਇਹਨੂੰ ਆਪਾਂ ਟਰੈਕਟਰ ਪਹਿਲਾਂ ਦਿਖਾ ਦਈਏ ਕਿਹੜਾ ਵਾ। ਮੂਹਰਲੇ ਟਾਇਰ ਇਹਦੇ ਹੈਗੇ ਆ ਨੌ ਪੰਜ ਵੀਹ ਦੇ, ਮਗਰਲੇ ਟਾਇਰ ਹੈਗੇ ਚੌਦਾਂ ਨੌ ਅਠਾਈ ਦੇ। ਜਿਹੜਾ ਮਾਡਲ ਆ, ਮਾਡਲ ਦੀ ਜੇ ਆਪਾਂ ਗੱਲ ਕਰੀਏ ਡੈਨਾ ਸਮਾਰਟ ਡੀ I, ਹਾਂ ਡੀ I massey Ferguson ਦਾ ਦੋ ਸੌ ਚੁਰੰਜਾ, ਠੀਕ ਆ।
ਡੈਨਾ ਸਮਾਰਟ ਦੋ ਸੌ ਚੁਰੰਜਾ
ਜਿਹੜਾ ਕਿ ਮਤਲਬ ਕਿ ਆਪਦੇ ਮਤਲਬ ਕਿ ਜਿਵੇਂ ਫੀਚਰਾਂ ਫੀਚਰ ਜਿਹਨੂੰ ਆਪਾਂ ਕਹਿ ਦਿੰਦੇ ਆ, ਮਤਲਬ ਮਾਡਲ ਜਿਵੇਂ ਮਾਡਲ ਆ ਜਾਂਦਾ ਮੈਸੀ ਦਾ ਟੌਪ ਮਾਡਲ ਦੇ ਨਾਂ 'ਤੇ ਇਹ ਦੋ ਸੌ ਚੁਰੰਜਾ ਡੈਨਾ ਸਮਾਰਟ ਜਾਣਿਆ ਜਾਂਦਾ ਵਾ।
ਫੀਚਰਾਂ ਦਾ ਭਰਿਆ ਪਿਆ ਜਾਣੀ ਕਿ। ਹਾਂਜੀ
ਮੇਨ ਫੀਚਰ ਦੇ ਇਹਦੇ ਵਿੱਚ ਕੀ ਆ, ਜਿੱਦਾਂ ਫੋਰ ਵੀਲ ਦੇ ਵਿੱਚ ਆਪਾਂ ਇਹ ਗੱਲ ਕਰਦੇ ਹਾਂ, ਜਿਹੜਾ ਟਰੈਕਟਰ ਆਪਾਂ ਇਹ ਫੋਰ ਵੀਲ ਦੇ ਉੱਤੇ ਸਬਸਿਡੀ ਆ, ਠੀਕ ਆ ਜੀ, ਜਿਹੜੀ ਵੀ ਆਈ ਆ।
ਹਾਂਜੀ
ਕਰਾਰੋ ਦਾ ਹਿੱਸਾ ਜਿਹਨੂੰ ਆਪਾਂ ਫੁੱਲ ਸੀਲਡ ਕਹਿੰਦੇ ਆ, ਫੁੱਲ ਸੀਲਡ, ਕੋਈ ਪਾਣੀ ਨਹੀਂ, ਕੋਈ ਕੱਦੂ ਜਿੱਦਾਂ ਕਰਿਆ ਹੁਣ ਕਿਸੇ ਨੇ, ਕੋਈ ਪ੍ਰੋਬਲਮ ਨਹੀਂ ਆਈ, ਠੀਕ ਆ।
ਹਾਂਜੀ ਹਾਂਜੀ।
ਡੀਜ਼ਲ ਖਰਚਾ ਘੱਟ, ਪੰਜਾਹ ਹਾਰਸ ਪਾਵਰ ਦੇ ਵਿੱਚ, ਠੀਕ ਆ।
ਓਕੇ ਓਕੇ।
ਅਤੇ ਇਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਇਹਦੇ ਵੀ ਮਾਡਲ ਆਪਾਂ ਕੋਈ ਇਹੋ ਜਿਹਾ ਚੇਂਜ ਨਹੀਂ ਕਰਿਆ ਕੰਪਨੀ ਨੇ, ਜਿਹੜਾ ਦੋ ਸੌ ਚੁਰੰਜਾ ਜਿਨ੍ਹਾਂ ਕੋਲੇ ਹੈਗਾ ਵੀ ਆ, ਇਹ ਸੇਮ ਉਹੀ ਆ ਡੈਨਾ ਸਮਾਰਟ, ਹਾਂ ਉਹੀ ਆ।
ਹਾਂਜੀ, ਉਹੀ ਚੀਜ਼ ਆ ਜਾਣੀ ਕਿ ਸਿਰਫ ਉਹਤੇ ਇੱਕ ਸਬਸਿਡੀ ਕਰਤੀ।
ਹਾਂ, ਮਤਲਬ ਕਿ ਇੱਕ ਸਬਸਿਡੀ ਆਈ ਆ, ਠੀਕ ਆ।
ਓਕੇ।
ਹਾਈ ਲੋ ਮੀਡੀਅਮ ਦੇ ਵਿੱਚ ਆ ਸਪੀਡ, ਕਿਉਂਕਿ ਆਪਣੇ ਅੱਜ ਕੱਲ੍ਹ ਥ੍ਰੀ ਸਪੀਡ ਸਾਰੇ ਚਾਹੀਦੇ ਚਾਹੀਦੇ ਆ ਟਰੈਕਟਰ, ਥ੍ਰੀ ਸਪੀਡ ਤੋਂ ਬਿਨਾਂ ਤਕਰੀਬਨ ਕੰਮ ਘੱਟ ਆਉਂਦਾ ਵਾ ਟਰੈਕਟਰ, ਠੀਕ ਆ।
ਹਾਂਜੀ ਹਾਂਜੀ। ਹਾਂਜੀ।
ਥ੍ਰੀ ਸਪੀਡ ਦੇ ਵਿੱਚ, ਸ਼ਟਲ ਗੇਅਰ ਦੇ ਵਿੱਚ, ਇਹ ਤੋਂ ਹੀ ਅੱਗੇ, ਇਹ ਤੋਂ ਹੀ ਮਗਰ, ਠੀਕ ਆ।
ਓਕੇ। ਇਹ ਤੋਂ ਹੀ ਪਿੱਛੇ ਹੋ ਜਾਂਦਾ।
ਹਾਂ, ਡੀ I ਦੇ ਵਿੱਚ ਵਿਦ ਡਿਸਟ੍ਰੀਬਿਊਟਰ ਲੱਗਿਆ ਹੋਇਆ, ਠੀਕ ਆ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ।
ਓਕੇ।
ਜੇ ਆਪਾਂ ਗੱਲ ਕਰੀਏ ਇਹਦੀ ਸਪੀਡਾਂ ਦੀ, ਥ੍ਰੀ ਸਪੀਡ ਆ, ਸ਼ਟਲ ਗੇਅਰ ਦੇ ਵਿੱਚ ਆ।
ਓਕੇ।
ਤੇ ਪੀਟੀਓ ਦੀ ਜੇ ਆਪਾਂ ਗੱਲ ਕਰੀਏ, ਪੀਟੀਓ ਜਿਹੜੇ ਆਪਾਂ ਕੰਮ ਲੈਂਦੇ ਜ਼ਿਆਦਾ ਪੀਟੀਓ ਤੋਂ, ਪੀਟੀਓ ਲਾਈਵ ਰਿਵਰਸ, ਠੀਕ ਆ, live reverse ground. Ground P T O ਦੀ ਮੈਂ ਕਹਿ ਦਿੰਦਾ, ਕਈ ਵਾਰੀ ਕਿਸੇ ਨੂੰ ਨਹੀਂ ਸਮਝ ਆਉਂਦੀ, ਗਰਾਊਂਡ ਪੀਟੀਓ ਆ ਜਿਵੇਂ ਅੱਜ ਕੱਲ੍ਹ ਆਪਾਂ ਪੀਟੀਓ ਵਾਲੀ ਟਰਾਲੀ ਬਣਾ ਲੈਂਦੇ ਆ, ਜਿੰਨਾ ਟਰੈਕਟਰ ਦਾ ਟਾਇਰ ਘੁੰਮੂਗਾ ਓਨਾ ਹੀ ਟਰਾਲੀ ਦਾ ਟਾਇਰ ਘੁੰਮੂਗਾ, ਉਹਨੂੰ ਆਪਾਂ ਗਰਾਊਂਡ ਪੀਟੀਓ ਕਹਿ ਦਿੰਦੇ ਆ।
ਹਾਂਜੀ। ਹਾਂਜੀ। ਓਕੇ। ਓਕੇ।
ਉਹ ਹੋ ਗਈ ਤੀਜੀ ਪੀਟੀਓ। ਚੌਥੀ ਪੀਟੀਓ ਉਹ ਹੋ ਗਈ ਜਿਹੜੀ ਆਪਾਂ ਜਨਰੇਟਰ ਤੇ ਚਲਾਉਂਦੇ ਆ, ਖੜੇ ਨੂੰ ਗੇਅਰਾਂ 'ਚ ਚਲਾਉਣਾ ਨਾ, ਉਹ ਗੇਅਰਾਂ ਦੇ ਵਿੱਚ ਵੀ ਪੀਟੀਓ ਇਹਦੇ 'ਚ।
ਓਕੇ।
ਯਾਨੀ ਚਾਰ ਤਰ੍ਹਾਂ ਦੀ ਪੀਟੀਓ ਆ ਇਹਦੇ ਵਿੱਚ।
ਓਕੇ।
ਤੇ massey Ferguson ਨੇ ਇਹਦਾ ਨਾਂ ਰੱਖਿਆ ਕੁਆਡਰਾ ਪੀਟੀਓ।
ਓਕੇ।
ਕੁਆਡਰਾ ਪੀਟੀਓ ਜਿਹੜਾ ਟਰੈਕਟਰ ਹੋਊਗਾ ਉਹ 'ਚ ਲਾਈਵ ਵੀ ਹੋਊਗੀ, ਰਿਵਰਸ ਵੀ ਹੋਊਗੀ, ਗਰਾਊਂਡ ਵੀ ਹੋਊਗੀ ਤੇ ਗੇਅਰਾਂ 'ਚ ਵੀ ਹੋਊਗੀ, ਠੀਕ ਆ।
ਓਕੇ।
ਗੇਅਰਾਂ ਵਾਲੀ ਪੀਟੀਓ, ਇਹ ਵੀ ਚਾਰ ਚੀਜ਼ਾਂ ਚਲੋ ਫੀਚਰ ਪੀਟੀਓ ਦੇ ਬਹੁਤ ਵਧੀਆ ਨੇ, ਠੀਕ ਆ।
ਤੇ ਆਪਾਂ ਮਗਲੀ ਸਾਈਡ ਤੋਂ ਵੀ ਦਿਖਾ ਦਈਏ। ਟਾਇਰ ਵਗੈਰਾ ਦੇ ਚੌਦਾਂ ਟਾਇਰਾਂ ਚ ਆਉਂਦਾ ਜੀ ਇਹ?
ਹਾਂ, ਚੌਦਾਂ ਦੇ ਟਾਇਰਾਂ ਦੇ ਵਿੱਚ ਆ।
ਓਕੇ।
ਟਾਇਰ ਸਾਈਜ਼ ਵੀ ਮੈਂ ਦਿਖਾ ਦਿੰਦਾ ਵਾਂ, ਚੌਦਾਂ ਨੌ ਅਠਾਈ ਦੇ ਟਾਇਰ ਸਾਈਜ਼ ਨੇ।
ਚੌਦਾਂ ਅਠਾਈ ਦੇ ਟਾਇਰਾਂ 'ਚ ਆ ਰਿਹਾ ਜੀ ਇਹ।
ਹਾਂ, ਚੌਦਾਂ ਨੌ ਅਠਾਈ ਦੇ, ਠੀਕ ਆ, ਹੈਗੇ ਨੇ। ਤੇ ਡਿਸਟ੍ਰੀਬਿਊਟਰ ਜਿਹੜਾ ਆਪਾਂ ਡਿਸਟ੍ਰੀਬਿਊਟਰ ਤੋਂ ਕੰਮ ਲੈਂਦੇ ਆ, ਡਬਲ ਡਿਸਟ੍ਰੀਬਿਊਟਰ ਆ, ਦੋਨੇ ਪਾਸੇ ਨੂੰ ਕੰਮ ਕਰਦਾ ਜੇ ਆਪਾਂ ਕਹੀਏ।
ਹਾਂਜੀ। ਓਕੇ।
ਤੇ ਪੀਟੀਓ ਜਿਹੜੀ ਆ, ਜਿਹੜੀ ਆਪਾਂ ਰੋਟਾਵੇਟਰ ਵਾਲੀ ਆ, ਇਹ ਵੀ ਪੀਟੀਓ ਇਹਦੇ ਲੱਗੀ ਹੋਈ ਆ, ਇੱਕ ਹੋਰ ਆ ਵਿਦ ਉੱਤੇ।
ਇਹਦੀ ਆ ਜਾਣੀ ਕਿ ਵੀ ਹੁੱਕ ਲਾ ਕੇ।
ਹਾਂ, ਆਹ ਹੁੱਕ ਦੇ ਮੂਹਰੇ ਆ ਗਈ।
ਹਾਂਜੀ, ਆਹ ਥੱਲੇ ਦੀ ਉਹ ਦਿਸ ਰਹੀ ਆ ਜੀ ਥੱਲੇ ਪਾਸੇ।
ਹੁੱਕ ਨੂੰ ਮਤਲਬ ਕਿ ਜਦੋਂ ਆਪਾਂ ਸਾਈਡ ਤੇ ਕਰਾਂਗੇ, ਇੱਕ ਪੀਟੀਓ ਹੋਰ ਲੱਗੀ ਹੋਈ ਆ ਉੱਪਰ।
ਜਾਣੀ ਕਿ ਡਬਲ ਕ੍ਰਾਸ ਪੈ ਜਾਂਦਾ ਜਾਣੀ ਕਿ ਸਪਰੇਅ ਸਪਰੂ ਵਾਸਤੇ ਉਹ।
ਹਾਂ, ਡਬਲ ਪੀਟੀਓ ਆ। ਉਹ ਉਹ ਜਿਹੜੀ ਪੀਟੀਓ ਦਾ ਕੰਮ ਇਹ ਆ, ਕੱਲ੍ਹ ਨੂੰ ਆਪਾਂ ਕੋਈ ਐਕਸਟਰਾ ਕੰਪਰੈਸ਼ਰ ਲਾਉਣਾ ਕੋਈ ਟਰੈਕਟਰ ਤੇ, ਕੋਈ ਪੰਪ ਵਗੈਰਾ ਲਾਉਣਾ ਵਾ, ਉਹ ਪੀਟੀਓ ਤੇ ਆਪਾਂ ਲਾ ਸਕਦੇ ਆ, ਠੀਕ ਆ ਜੀ।
ਹਾਂਜੀ। ਓਕੇ।
ਉਹ ਚੀਜ਼ਾਂ ਹੋ ਗਈਆਂ, ਲਿਫਟ ਕਪੈਸਿਟੀ ਹੋ ਗਈ ਬਾਈ ਕੁਆਂਟਲ ਦੀ ਇਹਦੀ ਵਧੀਆ। ਬਾਕੀ ਆ ਜਿਹੜੀ ਚੀਜ਼ਾਂ ਨਾ ਜਿਵੇਂ ਕਹਿੰਦੇ ਗਲਣ ਵਾਲੀਆਂ ਚੀਜ਼ਾਂ ਨਹੀਂ ਆ, ਮੈਸੀ ਦੇ ਮਗਰਾੜੀ ਇੱਦਾਂ ਦੇ ਆਉਂਦੇ ਨੇ, ਨਾ ਕੋਈ ਗਲਣ ਵਾਲਾ।
ਹਾਂਜੀ।
ਡੀਜ਼ਲ ਖਰਚਾ ਜਿਹੜਾ ਵਾ, ਡੀਜ਼ਲ ਖਰਚਾ ਤਕਰੀਬਨ ਘੱਟ ਆ, ਪਾਵਰ ਵਧੀਆ ਚ ਆ ਟਰੈਕਟਰ, ਫੀਚਰਾਂ ਦੇ ਵਿੱਚ ਮੈਸੀ ਦਾ ਇਹ ਟੌਪ ਮਾਡਲ ਆ ਜਾਂਦਾ ਵਾ, ਠੀਕ ਆ ਜੀ।
ਓਕੇ।
ਤੇ ਜਿਹੜੀ ਆਪਾਂ ਨਾਲ ਗੱਲ ਕਰਾਂਗੇ, ਨਾਲ ਬੰਪਰ ਵਗੈਰਾ ਕੰਪਨੀ ਦਾ ਨਾਲ, ਠੀਕ ਆ ਜੀ, ਬੰਪਰ ਵਗੈਰਾ ਨਾਲ, ਬੈਕ ਵੀਲ ਵੇਟ ਮਗਰਲੇ, ਕੋਈ ਐਕਸਟਰਾ ਪੈਸਾ ਨਹੀਂ ਹੋਊਗਾ ਉਹਦਾ।
ਓਕੇ। ਉਹ ਵੀ ਵਿੱਚ ਹੀ ਆ।
ਹਾਂ, ਆਹ ਬੰਪਰ ਨਾਲ ਦੇਵਾਂਗੇ, ਜਿਹੜੀ ਗੱਲ ਕਹਿਤੀ ਉਹ ਦੇਵਾਂਗੇ, ਠੀਕ ਆ, ਮਗਰਲੇ ਵੇਟ ਨਾਲ ਦੇਵਾਂਗੇ, ਠੀਕ ਆ ਜੀ।
ਓਕੇ।
ਡਰਾਵਰ ਹੋ ਗਈ, ਹੁੱਕ ਹੋ ਗਈ, ਟੌਪ ਲਿੰਕ ਹੋ ਗਈ, ਜਿਹੜੀ ਇਹਦੀ ਟੂਲ ਕਿੱਟ ਵਗੈਰਾ ਉਹ ਸਾਰੀ ਨਾਲ ਆ।
ਡਰਾਫਰ ਡੰਡਾ। ਹਾਂਜੀ।
ਤੇ ਹਾਂ, ਬਾਕੀ ਆਏ ਆ ਵੀ ਜੇ ਉਹ ਆਪਾਂ ਸਾਰੀਆਂ ਇਹਦੇ ਗੱਲਾਂ ਕਰਨ ਲੱਗੇ ਤਾਂ ਤਕਰੀਬਨ ਬਹੁਤ ਵੱਡੀ ਹਾਂ ਵੀਡੀਓ ਹੋ ਜਾਣੀ ਆ।
ਜਿਹੜੀ ਵੀ ਹੋਊ ਵਿੱਚ ਹੀ ਨਾਲ ਦੇਵਾਂਗੇ ਆਪਾਂ। ਹਾਂ, ਬਹੁਤ ਲੰਬੀ ਹੋ ਜਾਣੀ ਆ। ਆਪਾਂ ਮੇਨ ਮੇਨ ਦੱਸ ਦਿੰਦੇ ਆ। ਜਿਵੇਂ ਹੁਣ ਵੀਰੇ ਸਬਸਿਡੀ ਦੀ ਗੱਲ ਕਰਦੇ ਜਿਵੇਂ ਹਨਾ, ਸਬਸਿਡੀ ਦੇ ਨਾਲ ਨਾਲ ਵੀਰੇ ਲੋਨ ਦੀ ਸੁਵਿਧਾ ਵੀ ਹੈਗੀ ਆ ਵੀਰੇ ਕਿ ਨਹੀਂ?
ਹਾਂਜੀ ਵੀਰੇ, ਸਬਸਿਡੀ ਦਾ ਵੀਰੇ ਮੈਂ ਕਲੀਅਰ ਕਰ ਦਿੰਦਾ ਵੀ ਸਬਸਿਡੀ ਇਹ ਆ ਜਿਹੜਾ ਕਿ ਮਤਲਬ ਕਿ ਇਹਦੇ ਲਈ ਕੋਈ ਪੇਪਰ ਭਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ ਗਾ, ਠੀਕ ਆ।
Okay
ਜਿਹੜੇ ਖੇਤੀ ਕਰਦੇ ਨੇ, ਖੇਤੀਬਾੜੀ ਦੇ, ਕਿਉਂਕਿ ਇਹ ਕੰਮ ਜਿਹੜਾ ਟਰੈਕਟਰ ਹੈ ਤਕਰੀਬਨ ਖੇਤੀਬਾੜੀ 'ਚ ਹੀ ਆਉਂਦਾ ਜਾਂ ਕਮਰਸ਼ੀਅਲ ਕੰਮਾਂ 'ਚ ਆਉਂਦਾ, ਠੀਕ ਆ।
ਓਕੇ ਓਕੇ ਓਕੇ
ਅਤੇ ਖੇਤੀਬਾੜੀ ਵਾਲਿਆਂ ਜੋ ਵੀ ਆ, ਇਹਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਵੀ ਜੇ ਆਪਾਂ ਕਹਿ ਦਈਏ ਵੀ ਕੋਈ ਸਬਸਿਡੀ ਕਹਿ ਤੀ ਆ ਵੀ ਜਾਂ ਉਹ ਪਤਾ ਨਹੀਂ ਬਾਅਦ 'ਚੋਂ ਜੋ ਜੋ ਉਹਨਾਂ ਨੇ ਡਿਸਕਾਊਂਟ ਕਰਿਆ ਵਾ ਲੱਖ ਰੁਪਈਏ ਦਾ, ਵੀ ਉਹ ਪਤਾ ਨਹੀਂ ਬਾਅਦ 'ਚੋਂ ਆਉਣਾ ਜਾਂ ਨਹੀਂ ਆਉਣਾ, ਹੈ ਨਾ।
ਹਾਂਜੀ ਹਾਂਜੀ,
ਉਹ ਬਕਾਇਦਾ ਸਾਰਾ ਕੁਛ ਇੱਥੇ ਜਦੋਂ ਸ਼ੋਰੂਮ 'ਤੇ ਬੰਦਾ ਲਊਗਾ ਟਰੈਕਟਰ, ਇਹ ਸਭ ਕੁਛ ਮਤਲਬ ਕਿ ਉਹਨੂੰ ਕੱਟ ਕੇ ਮਿਲੂਗੀ।
ਕੱਟ ਕੇ ਮਿਲ ਜਾਣੀ ਆ,
ਜੋ ਵੀ ਇਹਦੀ ਪ੍ਰਾਈਜ਼ ਆ, ਜਿਹੜਾ ਇਹਦਾ ਡਿਸ ਮਤਲਬ ਕਿ ਉਹ ਰੱਖਿਆ ਵਾ ਕੰਪਨੀ ਨੇ ਡਿਸਕਾਊਂਟ ਲਾ ਲਓ ਜਾਂ ਮਤਲਬ ਸਬਸਿਡੀ ਲਾ ਲਓ, ਉਹ ਜਿਹੜਾ ਕੱਟ ਕੇ ਰੇਟ ਮਿਲਣਾ ਸਾਰਾ, ਠੀਕ ਆ।
ਡਿਸਕਾਊਂਟ ਲਾਇਆ ਹੋਇਆ। ਹਾਂਜੀ, ਮੰਨ ਕੇ ਚੱਲੋ ਜੇ ਟਰੈਕਟਰ ਆਪਣਾ ਅੱਜ ਇਹ ਦਸ ਲੱਖ ਦਾ ਤਾਂ ਆਪਾਂ ਨੌ ਲੱਖ ਹੀ ਦੇਣਾ, ਨੌ ਲੱਖ ਦੇ ਰੁਪਏ ਹੀ ਲੈ ਜਾਣਾ, ਮੰਨ ਕੇ ਚੱਲੋ ਜਿਹੜਾ ਵੀ ਰੇਟ ਆ।
ਹਾਂ, ਨੌ ਲੱਖ ਰੁਪਈਆ। ਹਾਂ ਹਾਂ, ਜੋ ਵੀ ਹੋਊਗਾ ਉਹ ਸਾਰਿਆਂ ਲਈ ਮਤਲਬ ਕਿ ਸੇਮ ਹੀ ਰੇਟ ਆ, ਠੀਕ ਆ।
ਹਾਂ
ਜੇ ਆਪਾਂ ਕਹਿ ਦਈਏ ਵੀ ਕੰਪਨੀ ਇਹ ਡਿਸਕਾਊਂਟ ਕਰਦੀ ਆ, ਮਤਲਬ ਇੰਨਾ ਦੇ ਰਹੀ ਆ, ਉਹਨਾਂ ਦੇ ਵਿੱਚ ਕੀ ਆ, ਉਹਨਾਂ ਨੇ ਕਈ ਚੀਜ਼ਾਂ ਇਹ ਹੁੰਦੀਆਂ ਕੋਈ ਮਤਲਬ ਕਿ ਵੀ ਇੱਕ ਲਾ ਲਓ ਥੋੜ੍ਹੀਆਂ ਜਿਹੀਆਂ ਸ਼ਰਤਾਂ ਵੀ ਹੋਰ ਤਾਂ ਇਹ ਹੋ ਜਾਂਦੀਆਂ, ਜਿੱਦਾਂ ਆਪਾਂ ਕੋਈ ਵਿੱਚ ਪੁਰਾਣੇ ਟਰੈਕਟਰ ਕਟਾਉਣੇ ਆ, ਠੀਕ ਆ।
ਹਾਂਜੀ
ਉਹ ਪੁਰਾਣਿਆਂ ਦਾ ਵੀ ਜੇ ਮਤਲਬ ਕਿ ਵੈਸੇ ਤਾਂ ਚਲੋ ਆਪਾਂ ਕਿਸੇ ਨੂੰ ਇੱਦਾਂ ਕਹਿੰਦੇ ਨਹੀਂ ਗੇ ਵੀ ਨਹੀਂ ਕੱਟਣੇ ਹੈਗੇ, ਤੇ ਮਤਲਬ ਕਿ ਉਹਨਾਂ ਦੀਆਂ ਸ਼ਰਤਾਂ ਦੇ ਵਿੱਚ ਵੈਸੇ ਇਹ ਆ ਵੀ ਜਿਹੜਾ ਵਾ ਟਰੈਕਟਰ ਦਾ ਰੇਟ ਇੱਕ ਰਹੂਗਾ, ਜਿਹੜਾ ਵੀ ਉਹਨਾਂ ਨੇ ਰੇਟ ਕਰ ਲਿਆ ਉਹ ਰੇਟ 'ਚ ਟਰੈਕਟਰ ਰਹੂਗਾ।
ਹਾਂਜੀ ਓਕੇ,
ਬਾਕੀ ਚਲੋ ਟਰੈਕਟਰ ਜੇ ਕੋਈ ਪੁਰਾਣਾ ਕਟਾਊਗਾ, ਉਹੋ ਜਿਹਾ ਹਿਸਾਬ ਕਿਤਾਬ ਉਹੋ ਜਿਹਾ ਵੇਖ ਲਾਂਗੇ ਚਲੋ ਮੌਕੇ 'ਤੇ।
ਉਹ ਬਾਕੀ ਚਲੋ ਮੌਕੇ ਤੇ ਗੱਲਬਾਤ ਆ।
ਅਤੇ ਜਿਹੜਾ ਵੀ ਇਹਦਾ ਕਾਗਜ਼ਾਂ ਪੱਤਰਾਂ ਦਾ ਜਾਂ ਜਿਹੜਾ ਹੋਊਗਾ ਹੈ ਨਾ, ਉਹ ਮਤਲਬ ਕਿ ਵੱਖਰਾ ਹੋਊਗਾ ਖਰਚਾ, ਜਿਹੜਾ ਇਹਦਾ ਆਰ ਸੀ ਵਾਸਤੇ, ਇੰਸ਼ੋਰੈਂਸ ਵਾਸਤੇ, ਕਿਸੇ ਨੇ ਲੋਨ ਕਰਵਾਉਣਾ ਅਤੇ ਲੋਨ ਵਗੈਰਾ ਦੀਆਂ ਸਾਰੀਆਂ ਫੈਸਿਲਿਟੀਆਂ ਇੱਥੇ ਹੀ ਨੇ, ਕਿਤੇ ਜਾਣ ਦੀ ਲੋੜ ਨਹੀਂ।
ਹਾਂਜੀ, ਓਕੇ ਓਕੇ ਓਕੇ, ਠੀਕ ਹੈ।
ਜੇ ਕਹਿ ਦਈਏ ਵੀ ਆਪਾਂ ਟਰੈਕਟਰ ਉੱਥੋਂ ਲੈਣਾ ਵਾ ਅਤੇ ਆਪਾਂ ਬੈਂਕਾਂ ਦੇ ਵਿੱਚ ਆਪ ਬੰਦਾ ਤੁਰਿਆ ਫਿਰੇ ਵੀ ਮੈਂ ਲੋਨ ਦਾ ਪਤਾ ਕਰਦਾ ਜੀ, ਮੇਰਾ ਲੋਨ ਹੋ ਜਾਊਗਾ, ਮੈਂ ਉਦੋਂ ਲੈ ਜਾਊਂਗਾ, ਠੀਕ ਆ।
ਹਾਂਜੀ, ਓਕੇ,
ਸਰਕਾਰੀ ਹੋ ਗਈਆਂ ਵੀਰੇ ਬੈਂਕਾਂ, ਪ੍ਰਾਈਵੇਟ ਬੈਂਕਾਂ, ਦੋ ਹੀ ਨੇ ਮਤਲਬ ਕਿ ਜਿਹੜੀਆਂ ਲੋਨ ਕਰਦੀਆਂ ਨੇ। ਕੋਈ ਬੰਦਾ ਇੱਦਾਂ ਦਾ ਵਾ, ਉਹਦੀਆਂ ਫਾਰਮੈਲਿਟੀਆਂ ਸਾਰੀਆਂ ਪੂਰੀਆਂ ਨੇ, ਉਹਨੂੰ ਸਰਕਾਰੀ ਬੈਂਕ ਵੀ ਭੱਜ ਕੇ ਲੋਨ ਕਰਦੀ ਆ, ਪ੍ਰਾਈਵੇਟ ਨਾਲ ਕਿਸੇ ਦੀ ਹੈਗੀ ਆ ਪ੍ਰਾਈਵੇਟ ਵੀ ਆ।
ਹਾਂਜੀ,
ਇੱਥੇ ਸਾਰੀਆਂ ਹੀ ਤਕਰੀਬਨ ਬੈਂਕਾਂ ਨੇ ਜਿਹੜੀਆਂ ਮਤਲਬ ਕਿ ਆਪਣੇ ਨਾਲ ਕੰਮ ਕਰਦੀਆਂ ਨੇ, ਸਰਕਾਰੀ ਵੀ ਕਰਦੀਆਂ ਨੇ ਅਤੇ ਪ੍ਰਾਈਵੇਟ ਵੀ ਕਰਦੀਆਂ ਵਾ।
ਓਕੇ
ਅਤੇ ਜੇ ਕਿਸੇ ਨੇ ਲੋਨ ਵੀ ਕਰਵਾਉਣਾ ਹੋਵੇ, ਲੋਨ ਵਗੈਰਾ ਦੀ ਸਾਰੀ ਸੁਵਿਧਾ ਇੱਥੇ ਹੀ ਆ।
ਓਕੇ।
ਹਾਂਜੀ, ਅਤੇ ਬਾਕੀ ਕੋਈ ਐ ਨਹੀਂ, ਗਰੰਟੀ ਵਾਰੰਟੀ ਦੇ ਵਿੱਚ ਸਾਰਾ ਕੁਛ ਕੰਪਨੀ ਦਾ ਉਹ ਹੈਗਾ ਵਾ, ਕੋਈ ਇਹ ਨਹੀਂ ਹੈਗਾ ਵੀ ਪਤਾ ਨਹੀਂ ਇਹੋ ਜਿਹਾ ਕੀ ਆ ਜਿਹੜੇ ਆਹ ਸਸਤਾ ਦੇ ਰਹੇ ਆ ਜਾਂ ਕੁਛ ਆ, ਮਤਲਬ ਕਿ ਕਈ ਵਾਰੀ ਬੰਦੇ ਦੇ ਆਏ ਹੁੰਦਾ ਹੈ ਨਾ।
ਤੇ ਵੈਸੇ ਆਪਾਂ ਸਟਾਰਟਿੰਗ ਦੇ ਵਿੱਚ ਓਕੇ ਓਕੇ, ਹਾਂਜੀ ਹਾਂਜੀ, ਚਲੋ ਤਾਂ ਕੰਪਨੀ ਦੀ ਸਕੀਮ ਆ ਤਾਂ ਆਪਦੀ ਆਪਣੀ, ਕੋਈ ਵੀ ਬੰਦਾ ਸਕੀਮ ਲਾ ਲਾ ਸਕਦਾ।
ਹਾਂ, ਬ੍ਰੈਂਡ ਨਿਊ ਬ੍ਰੈਂਡ ਨਿਊ ਜ਼ੀਰੋ ਮੀਟਰ ਸਾਰੇ ਟਰੈਕਟਰ ਮਿਲਣੇ ਆ, ਠੀਕ ਹੈ ਜੀ। ਅਤੇ ਬਾਕੀ ਜਿਨ੍ਹਾਂ ਨੇ ਜਿੰਨੇ ਕੁ ਟਾਈਮ ਦੇ ਵਿੱਚ ਬਾਕੀ ਆਹ ਆਪਾਂ ਦੱਸਤੀ ਹੈ ਤਰੀਕ, ਬਾਕੀ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਆਪਣੇ ਕੋਲ ਇੱਥੇ ਵਿਜ਼ਿਟ ਕਰ ਲੈਣ, ਠੀਕ ਆ, ਫੋਨ 'ਤੇ।
ਹਾਂਜੀ, ਤੇ ਵੈਸੇ ਆਪਾਂ ਸਾਰਾ ਐਡਰੈਸ ਦਿਖਾ ਵੀ ਦਿੱਤਾ ਰੋਡ ਦੇ ਉੱਤੋਂ, ਤੇ ਤੁਸੀਂ ਸਾਰਾ ਇੱਕ ਵਾਰ ਰਿਪੀਟ ਕਰ ਦਿਓ ਪ੍ਰੋਪਰ ਐਡਰੈਸ।
ਹਾਂ ਹਾਂ, ਇਹ ਐਡਰੈਸ ਆਪਣਾ ਉਹੀ ਜਗਰਾਉਂ, ਆਪਣਾ ਮੇਨ massey Ferguson ਦੀ ਹੈਗੀ ਆ, ਜਗਰਾਉਂ ਤੋਂ ਫਿਰੋਜ਼ਪੁਰ ਰੋਡ 'ਤੇ ਆਪਣੀ ਏਜੰਸੀ ਆ, ਸ਼ੋਰੂਮ ਆ, ਠੀਕ ਆ ਜੀ। ਅਤੇ ਕੋਈ ਜ਼ਿਆਦਾ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕੋਈ ਮਤਲਬ ਕਿ ਲੱਭਣ ਦੇ ਵਿੱਚ। ਆ ਜਦੋਂ ਜਗਰਾਉਂ ਤੋਂ ਲੁਧਿਆਣੇ ਨੂੰ ਜਾਂਦੇ ਹਾਂ ਤਾਂ ਸੱਜੇ ਪਾਸੇ ਆਪਣੀ ਏਜੰਸੀ ਆ, ਬਾਹਰ ਟਰੈਕਟਰ ਖੜ੍ਹੇ ਹੁੰਦੇ ਨੇ, ਠੀਕ ਆ ਜੀ। ਟਾਫੇ ਦਾ ਆਪਣਾ ਇੱਥੇ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਿੱਥੇ ਕੁ ਮਤਲਬ ਕਿ ਚਲੋ ਟਰੈਕਟਰਾਂ ਦੀ ਹੈਗੀ ਆ।
ਓਕੇ, ਆਹ ਵੀਰੇ ਕੰਟੈਕਟ ਨੰਬਰ ਬੋਲ ਦਿਓ ਜੀ।
ਮੇਰਾ ਵੀਰੇ ਨੰਬਰ ਹੈਗਾ ਵਾ ਉਨਾਨਵੇਂ ਛੇ ਸੌ ਤਰਾਸੀ ਜ਼ੀਰੋ ਪਚਵੰਜਾ ਪਝੱਤਰ।
ਓਕੇ ਓਕੇ
ਦੁਬਾਰੇ ਫੇਰ ਦੱਸ ਦੇਣਾ, ਉਨਾਨਵੇਂ ਛੇ ਸੌ ਤਰਾਸੀ ਜ਼ੀਰੋ ਪਚਵੰਜਾ ਪਝੱਤਰ।
ਓਕੇ,
ਅਤੇ ਬਾਕੀ ਸਾਡੇ ਡੀਲਰ ਸਾਹਿਬ ਦਾ ਵੀ ਨੰਬਰ ਆ, ਉਹ ਵੀ ਇੱਥੇ ਦੋਨੇ ਨੰਬਰ ਤੁਹਾਨੂੰ ਸਕਰੀਨ 'ਤੇ ਤੁਸੀਂ ਚਲਾ ਕਰ ਦਿਓ।
ਉਹਨਾਂ ਦਾ ਦੋ ਮਿੰਟਾਂ 'ਚ ਆ ਗਿਆ।
ਜਿਹਨੇ ਫੋ ਹਾਂ ਜਿਹਨੇ ਫੋਨ 'ਤੇ ਜਾਣਕਾਰੀ ਲੈਣੀ ਆ ਫੋਨ 'ਤੇ ਲੈ ਲਵੇ, ਜਿਹਨੇ ਵਿਜਿਟ ਕਰਨਾ ਵਾ ਵਿਜਿਟ ਕਰ ਲਵੇ।
ਹਾਂ, ਸਕਰੀਨ ਦੇ ਉੱਤੇ ਨੰਬਰ ਚਲਾ ਦੇਣੇ ਆ ਜੀ।
ਜਿੱਦਾਂ ਵੀ ਹੋਇਆ ਮਤਲਬ ਕਿ ਫਾਇਦੇ ਵਾਲੀ ਚੀਜ਼ ਆ।
ਹਾਂਜੀ,
ਜਿਨ੍ਹਾਂ ਨੇ ਚੀਜ਼ਾਂ ਲੈਣੀਆਂ, ਟਰੈਕਟਰ ਲੈਣੇ ਆ, ਠੀਕ ਆ, ਉਹ ਆਪਦਾ ਮੇਰੇ ਮਾਰ ਲੈਣ ਗੇੜਾ ਅਤੇ ਆਪਦਾ ਟਰੈਕਟਰ ਵੀ ਦੇਖ ਲੈਣ ਅਤੇ ਜ਼ਿਆਦਾ।
ਕਿਉਂਕਿ ਟਰੈਕਟਰ ਦਾ ਅੱਜ ਕੱਲ੍ਹ ਹਰੇਕ ਨੇ ਲੈਣਾ ਹੀ ਲੈਣਾ ਵਾ, ਤੇ ਬੈਨੀਫਿਟ ਆ ਇਹ ਚੀਜ਼ ਦਾ ਵੀ ਆਪਾਂ ਨੂੰ ਹੁਣ ਲੱਖ ਰੁਪਈਆ ਵੈਸੇ ਹੀ ਤਾਂ ਸਬਸਿਡੀ ਆ ਰਹੀ ਹੈ, ਟਰੈਕਟਰ ਲੈਣਾ ਚਾਹੀਦਾ ਹੀ ਚਾਹੀਦਾ।
ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ।
ਵੈਸੇ ਵੀ ਟਰੈਕਟਰ ਸਾਰੀ ਪਾਵਰ ਦੇ ਵਿੱਚ ਆ, ਪੰਜਾਹ ਪੰਜਾਹ ਐਚ ਪੀ ਟਰੈਕਟਰ ਆ, ਤੇ ਵੈਸੇ ਫੋਰ ਬਾਈ ਫੋਰ ਦੇ ਵਿੱਚ ਆ।
ਹਾਂ ਹਾਂ, ਇਹ ਵੀਰੇ ਆ ਜਾਂਦਾ, ਇਹਨੂੰ ਆਪਾਂ ਮਲਟੀ ਆ ਟਰੈਕਟਰ ਕਹਿ ਦਿੰਦੇ ਆ। ਜੇ ਮੰਨ ਲਾ ਮੈਂ ਮੇਰੇ ਕੋਲ ਬਾਹਲੇ ਨਹੀਂ ਟਰੈਕਟਰ, ਮੈਂ ਇੱਕ ਹੀ ਰੱਖਣਾ ਵਾ, ਇਹਨੂੰ ਮੈਂ ਵੱਡੇ ਛੋਟੇ ਕੰਮ ਦੋਨੇ ਸਾਰੇ ਲੈ ਸਕਦਾ ਵਾਂ।
ਹਾਂਜੀ ਹਾਂਜੀ, ਠੀਕ ਆ।
ਹਾਂ, ਕਣਕ ਬੀਜਣੀ, ਮੱਕੀ ਬੀਜਣੀ ਆ, ਕੋਈ ਪਲਾਉ ਮਾਰਨੇ ਆ, ਤਵੀਆਂ, ਲੇਜ਼ਰ ਕਰਾ ਜਾਂ ਕੁਛ, ਮਤਲਬ ਕਿ ਸਾਰੇ ਹੀ ਤਕਰੀਬਨ ਇਹ ਕੰਮ ਕਰੀ।
ਆਹ ਸਾਰੇ ਕੰਮਾਂ 'ਚ ਹੀ ਆਉਂਦਾ।
ਵੱਡਿਆਂ 'ਚ ਵੱਡਾ, ਛੋਟਿਆਂ 'ਚ ਛੋਟਿਆ। ਰਿਪੇਅਰ ਹੈ ਨਹੀਂ ਗੀ ਕੋਈ, ਠੀਕ ਆ। ਡੀਜ਼ਲ ਖਰਚਾ ਘੱਟ ਆ, ਪਾਵਰ ਜ਼ੋਰ ਨੂੰ ਚੰਗਾ ਤਕੜਾ ਵਾ ਟਰੈਕਟਰ।
ਤੇ ਸਮਾਨ ਸਮੂਨ ਸਾਰਾ ਵਗੈਰਾ ਇੱਥੋਂ?
ਜਿਹੜਾ ਸਪੇਅਰ ਪਾਰਟ ਆ, ਕੁਛ ਵੀ ਆ, ਕੋਈ ਨਵਾਂ ਪੁਰਾਣਾ ਟਰੈਕਟਰ ਆ, ਕਿਸੇ ਨੇ ਵੀ ਕੋਈ ਸਪੇਅਰ ਪਾਰਟ ਲੈਣਾ ਵਾ, ਉਹ ਵੀ ਆਪਣੇ ਕੋਲ ਸਾਰਾ ਸਪੇਅਰ ਪਾਰਟ ਇੱਥੇ ਹੁੰਦਾ ਤੇ।
ਹਾਂਜੀ, ਓਕੇ, ਠੀਕ ਆ ਜੀ।
ਹਾਂਜੀ, ਅਤੇ ਬਾਕੀ ਜੇ ਕੋਈ ਹੋਰ ਤੁਹਾਨੂੰ ਦੱਸਿਆ ਵੀ ਜਾਣਕਾਰੀ ਲੈਣੀ ਆ ਤੇ ਆਪ ਫੋਨ 'ਤੇ ਲੈ ਸਕਦੇ ਆ।
ਕੰਟੈਕਟ ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ, ਜਿਹੜੇ ਲੋਕਲ ਬੈਠੇ ਆ ਉਹ ਇੱਥੇ ਆ ਵੀ ਸਕਦੇ ਆ ਤੇ ਫੋਨ ਦੇ ਉੱਤੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਆ।
ਹਾਂ, ਠੀਕ ਆ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਲਓ ਜੀ, ਤੁਹਾਨੂੰ ਆਪਾਂ ਟਰੈਕਟਰ ਦਿਖਾਇਆ ਸੀ ਆਪਾਂ ਜੀ ਦੇ ਉੱਤੇ ਦੋ ਸੌ ਚੁਰੰਜਾ ਮੈਸੀ ਦੇ ਉੱਤੇ ਸਕੀਮ ਆਈ ਆ ਇੱਕ ਲੱਖ ਰੁਪਏ ਦੀ ਸਬਸਿਡੀ। ਸਬਸਿਡੀ ਕੱਟ ਕੇ ਮਿਲੂਗਾ ਪ੍ਰਾਈਸ ਦੇ ਨਾਲੋਂ, ਪ੍ਰਾਈਸ ਦੇ ਨਾਲੋਂ ਸਬਸਿਡੀ ਕੱਟ ਕੇ ਮਿਲਣੀ ਆ, ਤੇ ਲੋਨ ਦੀ ਸੁਵਿਧਾ ਵਗੈਰਾ ਸਾਰੀ ਵਿੱਚ ਹੈਗੀ ਆ। ਪੁਰਾਣੇ ਟਰੈਕਟਰ ਆਪਾਂ ਵਿੱਚ ਦੇਖ ਕੇ ਟਰੈਕਟਰ ਨਾਲ ਲੈ ਸਕਦੇ ਆ, ਵੀਰ ਉਹਨਾਂ ਨੇ ਸਾਰੀ ਜਾਣਕਾਰੀ ਦੇ ਦਿੱਤੀ ਆ। ਬਾਕੀ ਪ੍ਰੋਪਰ ਐਡਰੈਸ ਤੁਹਾਨੂੰ ਵੀਰ ਉਹਨਾਂ ਨੇ ਦੱਸ ਹੀ ਦਿੱਤਾ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਫੋਲੋ ਤੇ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ, ਧੰਨਵਾਦ। ਸਬਸਿਡੀ ਆ ਇਹ ਕੁਛ ਸੀਮਤ ਸਮੇਂ ਦੇ ਲਈ ਹੀ ਆ ਜੀ, ਇਹਦਾ ਲਾਭ ਉਠਾ ਲਿਓ ਜਿੰਨੀ ਜਲਦੀ ਹੋ ਸਕਦਾ, ਵੀਡੀਓ ਦੇਖ ਕੇ ਆ ਜਿਓ। ਇਹ ਵੀਡੀਓ ਬਣ ਰਹੀ ਹੈ ਜੀ ਜਗਰਾਵਾਂ ਸ਼ਹਿਰ, ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਿਹੜੀ ਇਹਨਾਂ ਦੀ ਏਜੰਸੀ ਆ ਮੇਨ ਜਗਰਾਉਂ ਸ਼ਹਿਰ, ਸ਼ੇਰਪੁਰਾ ਚੌਂਕ, ਸਿਟੀ ਪੈਲਸ ਤੇ ਅਮਰਾਜ ਪੈਲਸ। ਜੇ ਆਪਾਂ ਇੱਧਰੋਂ ਮੋਗੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਪਰਦੇਸੀ ਦਾ ਢਾਬਾ ਤੇ ਸ਼ੂਗਰ ਮਿਲ ਲੰਘੇ ਆਉਣਾ। ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਸ਼ੇਰਪੁਰਾ ਚੌਂਕ ਲੰਘੇ ਆਉਣਾ। ਲੰਘਣ ਸਾਰ ਹੀ ਨਾਲ ਹੀ ਇਹਨਾਂ ਦੀ ਰਾਈਟ ਸਾਈਡ ਦੇ ਉੱਤੇ ਏਜੰਸੀ ਆ ਵੀਰ ਹੋਣਾ ਦੀ, ਖਾਲਸਾ ਟਰੈਕਟਰਸ ਵਾਲਿਆਂ ਦੇ ਨਾਂ ਦੇ ਉੱਤੇ।